ਪਤਾ।
ਤੇ ਤੁਸੀਂ ਵੀ ਦਵਾ ਦੇਣਾ ਸੀ ਕੁਛ।
ਤੇ ਅਸੀਂ ਦਵਾਏ ਆ, ਹੋਰ ਹਸਬੈਂਡ ਨੇ ਥੋੜਾ ਦਵਾਏ ਆ।
ਸੂਟ ਬੜਾ ਸੋਹਣਾ, ਇਹ ਕਿੱਥੋਂ ਲਿਆ ਐਵੇਂ ਹੀ?
ਪੈਸੇ ਖਰਚ ਗਏ ਨੇ ਜਦੋਂ ਉਹਦਾ ਦਿਲ ਨੂੰ ਹੌਲ ਪੈ ਜਾਂਦੇ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਤੇ ਵਲੌਗ ਲੇਟ ਹੋਣ ਦਾ ਕਾਰਨ ਹੈ ਕਿ ਇੱਕ ਸੀਜ਼ਨ ਆ ਗਿਆ, ਮੱਝਾਂ ਸੂਆ ਪਈ ਜਾਂਦਾ ਤੇ ਕੰਮ ਬਹੁਤ ਜ਼ਿਆਦਾ ਆ, ਸੀਜ਼ਨ ਮੱਕੀ ਦਾ ਵੀ ਫੁੱਲ ਚੱਲੀ ਜਾਂਦਾ। ਤੇ ਵੇਖੋ ਘਰ ਖਾਲੀ ਖਾਲੀ, ਮੈਨੂੰ ਲੱਗਦਾ ਕੋਈ ਹਾਂ ਐ ਹਰੀ ਹਰੀ ਬਣ ਕੇ ਕਿੱਧਰ ਗਈ ਸੀ?
ਮੈਂ ਗਈ ਸੀ ਕੱਪੜੇ ਲੈਣ ਜਿੰਮ ਚੋਂ।
ਹੁਣ ਹੁਣ ਕਿੱਥੋਂ ਆਈ ਹੈ? ਆ ਵੇਖ ਲਓ ਸਾਡੀ ਬੀਬੀ ਜਿੰਮ ਲਾਉਂਦੀ। ਲਾਇਆ ਕੁਛ ਕਿ ਨਹੀਂ ਇੱਥੇ?
ਨਹੀਂ ਲਾਇਆ ਵਾ ਕੁਛ।
ਜਿੰਮ ਜੇ ਤੂੰ ਲਾ ਲਿਆ ਤੇ ਅਸੀਂ ਕੀ ਕਰਨਾ ਵਾ? ਐ
ਕਿਉਂ ਤੇ ਤੁਸੀਂ ਲਾ ਸਕਦੇ ਤੇ ਮੈਂ ਨਹੀਂ ਲਾ ਸਕਦੀ?
ਐ ਨਹੀਂ ਪਤਲੀ ਹੁੰਦੀ ਤੂੰ।
ਨਾ ਵਾ ਨਹੀਂ ਹੁੰਦੀ ਤੇ।
ਆ ਆ ਕੀ ਲੈ ਕੇ ਆਈ ਏ? ਫੇਰ ਸ਼ਾਪਿੰਗ ਕਰ ਲਈ ਅਮਨ ਕਰ ਲਿਆਈ, ਅਮਨ ਲਈ ਆ।
ਕੱਪੜੇ ਹੋਰ ਨਹੀਂ ਨਾ।
ਇਹਦੇ ਇਹਦੇ ਵਾਈਫ ਨੇ ਪਾਈ ਨੂੰ ਪੈਸੇ?
ਮੈਨੂੰ ਤਾਂ ਇਹ ਗਰਮੀਆਂ ਵਾਲੀ ਚਾਹੀਦੀ ਆ, ਗਰਮੀਆਂ ਵਾਲੀ ਚਾਹੀਦੀ।
ਓ ਸੌਰੀ ਸੌਰੀ, ਇਹਦੇ ਹਸਬੰਡ ਨੇ ਪੈਸੇ ਪਾਏ ਨੂੰ।
ਤੇ ਹਸਬੈਂਡ ਨੇ ਪਾ- ਕੀ ਪਤਾ।
ਤੇ ਤੁਸੀਂ ਵੀ ਦਵਾ ਦੇਣਾ ਸੀ ਕੁਛ।
ਤੇ ਅਸੀਂ ਦਵਾਏ ਆ, ਹੋਰ ਹਸਬੈਂਡ ਨੇ ਥੋੜਾ ਦਵਾਏ ਆ।
ਸੂਟ ਬੜਾ ਸੋਹਣਾ, ਇਹ ਕਿੱਥੋਂ ਲਿਆਈ? ਕਿਵੇਂ ਲਾਈ?
ਚਾਹ ਪੀ ਕੇ।
ਉਹਨਾਂ ਕੋਲੇ ਬੈਠੀ ਗੱਲਾਂ ਮਾਰਦੀ ਰਹੀ। ਆ ਗਿਆ ਪੱਬੇ, ਪੱਬੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ। ਸ- ਮੈਂ ਘਰੇ ਹੀ ਸੀ, ਮੈਂ ਘਰੇ ਹੀ ਸੀ। ਤੁਹਾਨੂੰ ਜੇ ਪਤਾ ਹੋਵੇ ਮੈਂ ਘਰੇ ਹੀ ਸੀ, ਤੁਸੀਂ ਅੰਦਰੋਂ ਹੀ ਨਿਕਲ ਗਏ। ਸਾਡੇ ਸਾਰੇ ਜਵਾਕ ਆ, ਜਦੋਂ ਕੋਈ ਇਹਨਾਂ ਨੂੰ ਟੱਕਰ ਦੋ ਸਤਿ ਸ੍ਰੀ ਅਕਾਲ। ਹੁਣ ਬੁਲਾਉਣ ਗਈ ਉਹਨਾਂ ਨੂੰ।
ਤੇ ਬੁਲਾਉਣੀ ਆ ਉਹਨਾਂ ਨੇ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਆ ਉਹਨਾਂ ਨੇ, ਜੇ ਇੱਕ ਨੂੰ ਬੁਲਾਈ ਤੇ ਸਾਰਿਆਂ ਨੂੰ ਹੀ ਬੁਲਾਉਣੀ ਆ।
ਕੀ ਸ਼ਾਪਿੰਗ ਕਰਕੇ ਲਿਆਂਦਾ?
ਕੱਪੜੇ ਲਿਆਈ ਆ ਆਪਦੇ ਲਈ।
ਸੱਚੀ ਜਿੰਮ ਗਈ ਸੀ?
ਹੋਰ ਨਹੀਂ ਤਾਂ ਚਾਰ ਵਜੇ ਦੀਆਂ ਜਿੰਮ ਗਈਆਂ।
ਦੋ ਘੰਟੇ, ਢਾਈ ਘੰਟੇ ਜਿੰਮ
ਹੋਰ ਉਹ ਉੱਠਣ ਨਹੀਂ ਦਿੰਦੀ ਸੀ।
ਤੈਨੂੰ?
ਹੋਰ ਨਹੀਂ ਤਾਂ।
ਬਈ ਮੋਹ ਪਿਆਰ ਹੁੰਦਾ ਵਾ ਕਿਸੇ ਨੂੰ, ਕੋਈ ਤੁਹਾਨੂੰ ਵੇਖ ਕੇ ਖੁਸ਼ ਹੋਇਆ ਹੁੰਦਾ, ਅਗਲਾ ਵੀ ਕਹਿੰਦਾ ਚੱਲ ਚਾਰ ਗੱਲਾਂ ਅਸੀਂ ਨੈਚੁਰਲ ਹੀ ਕਰ ਲਈਏ। ਕਿੱਦਾਂ ਦਾ ਲੱਗਾ ਤੇਰਾ ਸੁਭਾਅ ਵੀ ਭੈਣ?
ਵਧੀਆ।
ਜੇ ਤੂੰ ਬਲੌਗ ਵੇਖਦੀ ਤੇ
ਉਹ ਕਹਿੰਦੀ ਜਿਹੋ ਜਿਹਾ ਖ- ਇਹ ਗੁੱਸੇ 'ਚ ਸੀ ਉਹ ਜਿਹਾ ਤਾਂ ਸੁਭਾਅ ਹੀ ਨਹੀਂ।
ਆਹ ਕੀ ਹੋਇਆ ਅੱਖ ਤੇ ਆ?
ਕੀ ਪਤਾ ਕੀ ਹੋ ਗਿਆ,
ਫਿੰਸੀ ਜੀ ਆ, ਪੋਲੜ ਜੀ।
ਮੱਛਰ ਲੜ ਗਿਆ ਹੋਣਾ।
ਇਹ ਕਿਹੜਾ ਮੱਛਰ ਹੋਇਆ? ਸੋ ਬੈਕ ਟੂ ਬੇਸਿਕ। ਹਾਂਜੀ,
ਉਹ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਾ ਮਿਲ ਕੇ।
ਬਹੁਤ ਵਧੀਆ। ਇਹ ਕੀ ਆ, ਕਿੱਧਰ ਲਈ ਜਾਨੀ ਏ?
ਅੰਦਰ ਅੰਦਰ।
ਹੈਂ, ਇਹ ਕੀ ਲੈ ਕੇ ਆਂਦਾ? ਕਿਹਦੇ? ਇਹਨੇ ਕਿੱਥੇ ਚੱਲੀ ਏਡੀ ਛੇਤੀ ਆ? ਇਹ
ਉਹ ਕਹਿੰਦੀ ਮੈਂ ਗਰਮੀ ਵਾਲੇ ਕੱਪੜੇ ਵੀ ਬਣਾਉਣੇ।
ਨਾਰੀਅਲ ਵਾਲੇ ਲੱਛਣ ਵੀ ਕਰਨ ਲੱਗ ਪਈ।
ਹੋਰ ਨਾਰੀਅਲ ਦਾ ਪਾਣੀ ਦਾ ਪੀਣਾ ਹੀ ਸੀ ਮੈਂ।
ਤੇ ਪਾਣੀ ਮਿਲਿਆ ਤਾਂ ਪੀਤਾ ਹੀ ਨਹੀਂ, ਨਾਰੀਅਲ ਉਵੇਂ ਹੀ ਚੱਕੀ ਫਿਰਦੀਆਂ ਵਾ।
ਨਹੀਂ, ਪਾਣੀ ਪੀ ਲਿਆ, ਇਹਦੇ ਵਿੱਚ ਗਿਰੀ ਸੀ। ਮੈਂ ਕਿਹਾ ਘਰੇ ਜਾ ਕੇ ਗਿਰੀ ਕੱਢ ਕੇ ਖਾਵਾਂਗੇ।
ਭੁੱਖ ਮੇਕਅਪ ਕਿੰਨਾ ਕਰੀ ਫਿਰਦੀ ਹੈ ਨਾ।
ਨਹੀਂ, ਮੇਕਅਪ ਨਹੀਂ ਕਰੀ ਫਿਰ, ਗਲੋ ਆ ਗਿਆ ਸਕਿਨ ਤੇ ਜਿਮ ਕਰ ਕਰਕੇ ਪਸੀਨਾ ਆ ਗਿਆ।
ਚਾ ਹਫਤੇ 'ਚ ਹੀ ਹਫਤੇ 'ਚ ਹੀ ਗਲੋ ਆ ਗਿਆ।
ਤੇ ਹੋਰ ਅਸੀਂ ਖੰਡ ਵੀ ਛੱਡੀ, ਕਣਕ ਵੀ ਛੱਡੀ, ਸਾਰਾ ਕੁਝ ਤਾਂ ਛੱਡਤਾ ਸੀ।
ਜਿੰਮ ਚੋਂ ਆਈਆਂ, ਜਾ ਕੇ ਉਹ ਤੋਂ ਪੁੱਛ ਲੈ ਜਿੰਮ ਟ੍ਰੇਨਰ ਤੋਂ, ਜਿੰਨੇ ਮੈਨੂੰ ਚਾਹ ਵੀ ਬਿਸਕੁਟਾਂ ਨਾਲ ਪਿਆਈ ਆ, ਮੈਰੀ ਗੋਲਡ ਬਿਸਕੁਟ ਪਿਆਏ ਆ, ਖਵਾਏ ਆ।
ਜਾ ਕੇ ਜਿਮ ਟ੍ਰੇਨਰ ਨੂੰ ਪੁੱਛ, ਉਹ ਕਹਿੰਦੀ ਇਹੋ ਜਿਹੀਆਂ ਕੁੜੀਆਂ ਵੇਖੀਆਂ ਹੀ ਪਹਿਲਾਂ ਵਾਰੀ ਆ।
ਇਹ ਆਹ
ਕਹਿੰਦੀ ਇੰਨੀ ਫੁੱਲ ਮੋਟੀਵੇਸ਼ਨ ਇਹੋ ਜਿਹੀਆਂ ਕੁੜੀਆਂ ਪਹਿਲੀ ਵਾਰ ਵੇਖੀਆਂ ਸੀ।
ਨਹੀਂ, ਮੈਰੀ ਗੋਲਡ ਪਿਆ ਖਵਾਏ ਆ ਬਿਸਕੁਟ ਵੀ।
ਉਹ ਵਿਚਾਰੀ ਆਪ ਕਹਿੰਦੀ ਕਹਿੰਦੀ ਜੇ ਮੈਂ ਸ਼ਹਿਰ ਮੰਮੀ
ਚਾਹ ਦਾ ਕੱਪ ਮੇਰੇ ਲਈ ਸਪੈਸ਼ਲ ਬਣਾ ਕੇ ਲਿਆਈ, ਉੱਤੇ ਕੌਲੀ ਦੇ ਕੇ ਲਿਆਈ ਵੀ ਜੇ ਕੱਪ ਨਾਲ ਨਹੀਂ ਪੀਣੀ ਤਾਂ ਕੌਲੀ ਨਾਲ ਪੀ ਲਈ।
ਹਾਂ
ਉਹਨਾਂ ਨੂੰ ਪਤਾ ਕੌਲੇ ਬਾਟੇ ਫੜ ਕੇ ਪੀਂਦੀ ਮੰਮੀ ਚਾਹ, ਪਤਾ ਤੇਰੀਆਂ ਹਰਕਤਾਂ
ਆ
ਹਾਂ, ਉਹ ਕਹਿੰਦੀ ਮੇਰੀ ਮੰਮੀ ਵੀ ਕ- ਕੌਲੀ ਨਾਲ ਪੀਂਦੀ ਆ।
ਉਹਨਾਂ ਨੂੰ। ਹਰ ਸੁਧਰ ਜਾ, ਤੇਰੀਆਂ ਹਰਕਤਾਂ ਸਾਰਿਆਂ ਨੂੰ ਪਤਾ ਲੱਗੀ ਜਾਂਦੀਆਂ ਬਾਹਰ ਵੀ ਆ।
ਉਹ ਪਤਾ ਕੀ
ਤੇ ਕੀ ਪਤਾ ਲੱਗੀ ਜਾਂਦਾ?
ਬੇਇੱਜ਼ਤੀ ਕਰਾਈ ਜਾਂਦੀ ਕੌਲਿਆਂ 'ਚ।
ਉਹ ਕਹਿੰਦੀ ਸਾਡੀ ਮੰਮੀ ਵੀ ਕੌਲੀ ਨਾਲ ਪੀਂਦੀ ਚਾਹ, ਨਹੀਂ ਕੱਪ ਨਾਲ ਪੀਂਦੀ ਗੀ।
ਮੈਂ ਮੈਨੂੰ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਗੀਆਂ।
ਉਹ ਕਹਿੰਦੇ ਮਾਤਾ ਤੁਸੀਂ ਆਇਆ ਕਰੋ।
I don't like this.
Mummy ਕਹਿੰਦੀ ਮੈਂ ਗੁੱਗੂ ਨਾਲ ਤੜਕੇ ਚਾਰ ਵਜੇ ਆਇਆ ਕਰੂ ਜਿਮ।
ਚਾਰ ਵਜੇ ਉੱਠੀ ਖੜੀ ਆ, ਉੱਠਦੀ ਹੈ ਨਹੀਂ, ਆਲਸੀ ਉੱਥੇ ਪਈ ਹੁੰਦੀ ਆ।
ਪਈ ਆ, ਮੈਂ ਪਈ ਆ, ਮੈਂ ਢਾਈ ਵਜੇ ਦੀ ਉੱਠੀ।
ਨਹੀਂ ਗੁੱਗੂ, ਹਾਂ ਵਾਈਫ ਉਹ ਪਤਾ ਕੀ ਕਹਿੰਦੀ ਕਹਿੰਦੀ ਵੀ ਬਹੁਤ ਵਧੀਆ ਸਾਨੂੰ ਲੱਗਾ ਵੀ ਮਤਲਬ ਕਿ ਸਾਨੂੰ ਤਿੰਨ ਕਿਲੋ।
ਸਾਡੇ ਧਰਮਕੋਟ ਦਾ ਨਾਈਸ ਜਿਮ, ਇਹਨਾਂ ਦਾ ਵਜਨ ਘਟ ਰਿਹਾ। ਇਹ ਕਿੰਨਾ ਵਜਨ ਘਟਿਆ ਤੇਰਾ ਹਫਤੇ 'ਚ?
ਉਹ ਕਹਿੰਦੇ ਨਾ ਵੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਵੀ ਤੁਸੀਂ ਸਿੱਧਾ ਇੱਥੇ ਆ ਗਏ, ਛੁੱਟੀ ਨਹੀਂ ਕੀਤੀ। ਮੈਂ ਕਿਹਾ ਸਾਡੇ ਚ ਸਪਿਰਿਟ ਹੀ ਬੜੀ ਭਰੀ ਪਈ, ਮੋਟੀਵੇਸ਼ਨ ਹੀ ਅਸੀਂ ਬੜੇ ਹੋਏ ਜੇ
ਸਪਿਰਿਟ ਕਿਹੜੀ ਭਰੀ ਪਈ?
ਅੱਛਾ, ਉੱਥੋਂ ਸਿੱਧਾ ਆਪਣੇ ਤੋਂ ਦੇ ਤੇਜ਼,
ਪਤਲੇ ਹੋਣ ਵਾਲੀ।
ਰੋਜ਼ ਆਂਦੀਆਂ ਢਾਈ ਘੰਟੇ ਜਿਮ ਲਾਇਆ,
ਆਪਣੇ ਤੋਂ ਨਹੀਂ, ਮੇਰੇ ਤੋਂ।
ਹਾਂ,
એનર્ਜੀ ਲੈਵਲ ਬਹੁਤ ਡਾਊਨ ਹੋ ਜਾਂਦਾ, ਸੋ ਖਾ ਪੀ ਲੈਣਾ ਚਾਹੀਦਾ ਉਸ ਤਰ੍ਹਾਂ।
ਐਡਾ ਬੜਾ ਲਾਇਆ ਢਾਈ ਘੰਟੇ ਦਾ।
ਉਹ ਜਾ ਪਰੇ ਪੁੱਛ ਲੈ ਭਾਵੇਂ।
ਸੋ ਬਾਕੀ ਬੈਕ ਟੂ ਬੇਸਿਕ, ਨਾਰੀਅਲ ਵਿੱਚੋਂ ਖੋਪਾ ਵੀ ਕੱਢਿਆ ਜਾਏਗਾ ਜੀ।
ਹਾਏ ਹਾਏ, ਅਸੀਂ ਪਤਲੀਆਂ ਹੋਣਾ, ਢਿੱਡ ਘਟਾਉਣਾ।
ਤੇ
ਰਾਤ ਨੂੰ ਕੀ
ਭਰਾ ਤੁਹਾਡਾ ਤਾਂ ਬੈਰੀ ਬਹੁਤ
ਰਾਤ ਨੂੰ ਅਸੀਂ ਆਂਡੇ।
ਸਾਰੀ ਦਿਹਾੜੀ ਕੀ ਖਾਣਾ?
ਇੰਨਾ ਪਤਲਾ ਬੰਦਾ, ਇੰਨਾ ਪਤਲਾ ਬੰਦਾ
ਪਤਲਾ ਥੋੜੀ ਆ, ਕਾਨੇ ਦੇ ਕੱਪੜੇ ਪਾਏ।
ਹੋਰ ਬੁੜੀ ਆ। ਡਾਂਗ ਤੇ ਕੱਪੜੇ ਪਾਏ ਪਾਏ। ਹਾਂਜੀ, ਇਹ ਵੀ ਇਹ ਵੈਰੀ ਯੂਜ਼ ਟੂ ਜਿਮ the, phone ਤੂੰ ਚੱਕਦਾ ਨਹੀਂ।
ਸੁੱਤਾ ਪਿਆ।
ਓਈ ਕਰ ਆਇਆ ਪ੍ਰਮੋਸ਼ਨ।
ਹੋਰ।
ਸੋ ਚਲੋ ਜੀ, ਮੈਂ ਤੁਹਾਨੂੰ ਬਾਕੀ ਬੈਕ ਟੂ ਬੇਸਿਕ ਵਿਖਾਉਣਾ ਸ਼ਾਪਿੰਗ ਦੇ ਵਿੱਚ ਕੀ ਕੀ ਕਰਕੇ ਆਏ। ਹੂੰ ਇਹ ਕਦਰ, ਇਹ ਕੋਈ ਕੋਈ ਸਿਆਣੇ ਵਾਲੀ ਗੱਲ ਨਹੀਂ ਕਿ ਤੂੰ ਪੈਸੇ ਜਿੰਨੇ ਸੀ ਸਾਰੇ ਲਾ ਬੈਠੀ ਐ।
ਜਿਹੜਾ ਮੇਰੇ ਕੋਲ ਕੈਸ਼ ਵੀ ਸੀ।
ਪੈਸਾ ਕਹਿੰਦਾ ਬੰਦਾ ਕਹਿੰਦਾ ਅੱਜ ਤੂੰ ਮੈਨੂੰ ਸਾਂਭ ਲਾ ਤੇ ਕੱਲ ਨੂੰ ਮੈਂ ਤੈਨੂੰ ਸਾਂਭ ਲੂ ਪੈਸੇ ਦਾ।
ਲੈ ਮੈਂ
ਪੈਸੇ ਖਰਚਿਆਂ ਦੀ ਮੈਂ ਕਿਹਾ ਕਿੰਨੀ ਖੁਸ਼ੀ ਆ। ਵੀ ਆ ਫੂਕਤਾ।
ਹੋਰ ਖੁਸ਼ੀ ਉਹ ਉਹ ਵੇਲੇ ਲੈ ਐਵੇਂ ਹੀ।
ਪੈਸੇ ਖਰਚ ਗਏ ਜਦੋਂ ਉਹਦਾ ਦਿਲ ਨੂੰ ਹੌਲ ਪੈ ਜਾਂਦੇ ਨੇ, ਹਾਏ ਮੇਰੇ ਤੇ ਇੰਨੇ ਖਰਚੇ ਗਏ।
ਭਰਾ ਗੁੱਗੂ ਗੁੱਗੂ, ਹਾਸੇ ਵਾਲੀ ਗੱਲ ਦੱਸਾਂ, ਮੇਰੇ ਇਹਨਾਂ ਨੂੰ ਨਾ ਮੈਂ
ਖੁਸ਼ੀ ਵੇਖੋ ਕਿੰਨੀ ਆ, ਉਹੀ ਤਾਂ ਮੈਂ ਕਹਿਣ ਡਿਆ।
ਆਹੋ,
ਪੰਪ ਦੇ ਦੇ ਕੇ ਸੂਟ ਨਾਲ ਦੁਆਲੇ, ਮੈਂ ਕਿਹਾ ਮੈਂ ਪੇ ਕਰ ਦੂੰ, ਮੈਂ ਪੇ ਕਰ ਦੂੰ।
ਵੇਖੀ ਸਾਨੂੰ ਥੱਲੇ ਆਣ ਕੇ ਕਹਿੰਦੀ ਬਣਾ ਸਵਾਰ ਕੇ ਜਦੋਂ ਬਿੱਲ ਆਉਂਦਾ ਕਹਿੰਦੀ ਕਹਿੰਦੀ ਤੁਹਾਨੂੰ ਪਤਾ ਹੀ ਹੈ ਸਵੇਰੇ ਮੇਰਾ ਨਹੀਂ ਐਡਾ ਦਿਲ ਹੈਗਾ, ਨਿੱਕੇ ਨਾਲ ਲੜ ਕੇ ਗਈ ਸੀ ਨਾ, ਉਹਨੇ ਦਾ ਇੱਕ ਅੰਡਾ ਚੱਕ ਕੇ ਖਾ ਲਿਆ, ਇਹ ਉਹ ਛੁੱਟ ਗਈ ਉੱਥੇ, ਕਹਿੰਦੀ ਮੈਂ ਨਹੀਂ ਹੁਣ ਖਾਣੇ ਗੇ ਵੀ ਮੇਰਾ ਖਾ ਲਿਆ ਨੇ।
ਹੈਂ, ਇਹਦੇ ਚ ਜੇ ਥੱਲੇ ਪਹਿਲੇ ਵੇਖਿਆ ਨਾ ਮੈਂ ਮੈਂ ਕਿਹਾ ਮੇਰਾ ਤਾਂ ਨਹੀਂ ਐਡਾ ਦਿਲ ਹੈਗਾ, ਤੁਸੀਂ ਆਪਦੇ ਦੋ।
ਤੇ ਭਾਈ ਇਹ ਉੱਥੇ ਸਾਨੂੰ ਕਹਿੰਦੀ ਨਾ ਬਿੱਲ ਵਾਲੇ ਖੜ ਕੇ, ਕਹਿੰਦੀ
ਮੋਟਾ ਵੀ ਸਟੈਂਡ ਲੈਂਦਾ ਹੁੰਦਾ, ਤੂੰ ਸਹੀ ਸਟੈਂਡ ਲਿਆ ਵਾ।
ਸਾਰੇ ਭੈਣ ਭਰਾ ਹੀ ਆ।
ਤੁਹਾਨੂੰ ਪਤਾ ਮੇਰਾ ਦਿਲ ਹੈ ਨਹੀਂਗਾ, ਤੁਸੀਂ ਆਪੇ ਹੀ ਦਓ।
ਉਹ ਕਿਹੜਾ ਘੱਟ ਸਟੈਂਡ ਲੈਂਦਾ ਹੁੰਦਾ ਉਹ।
ਮੈਂ ਕਿਹਾ ਵਾਹ ਸ਼ਾਂ
ਇਹ ਗੱਲ ਨਹੀਂ ਹੁਣ ਵੇਖ, ਆਪਦੇ ਘਰੇ ਤਾਂ ਵਾਧੂ ਖਰਚੇ ਸੀ ਤੇ ਹੁਣ ਆਪਦੇ ਘਰੇ ਚਲ ਗਈ, ਦਿਲ ਘਟਣ ਲੱਗ ਪਿਆ।
ਰੇਟ ਹੁਣ ਤਾਂ ਘਰੇ ਸਟੈਂਡ ਦਾ ਹੁੰਦਾ ਨਾ।
ਦੇਖ
ਪਤਾ ਉਹ
ਦਿਲ ਘਟ ਗਿਆ।
ਗੁੱਗੂ ਦੇਖ, ਤੇਰੇ ਲਈ ਦੋ ਪਰਨੇ ਵੀ ਲਿਆਂਦੇ, ਉਹ ਵੀ ਕਾਲੇ ਪੰਜ ਪੰਜ
ਪਹਾੜਾਂ 'ਚ ਗਿਆ
ਨਹੀਂ, ਇਹ ਤਾਂ ਵੈਰੀ ਗੁੱਡ।
ਮੀਟਰ।
ਚਲੋ ਜਾਓ ਜਾਓ, ਸਵਾ ਕੇ ਲਿਆਂਦੇ ਆ।
ਸਵਾਉਣ ਵਾਲੇ ਆ।
ਨਹੀਂ, ਸਵਾਉਣ ਵਾਲੇ ਆ।
ਸੌ ਉਹ ਤਾਂ ਕਦੀ ਨਸੀਬ ਨੇ।
ਹਾਂ, ਦੇਖ ਤੂੰ ਮੇਰੇ
ਹੁਣ ਫੜਾ ਇਹ।
ਪਾਣੀ ਤਾਂ ਲਿਆ ਕੇ ਦਓ।
ਕੱਪੜੇ ਵੇਖੀ ਤੂੰ ਹੁਣ ਬਸ, ਤੂੰ ਕੱਪੜੇ ਹੀ ਦੇਖਣੇ ਆ।
ਮਿਲ ਜਣੇ ਆ, ਜਿੰਮ ਲਾਉਣੀ ਤੇ ਆਪਾਂ ਅੱਗੇ ਫੜ ਲਾਂਗੇ।
ਆਹ ਤੇ ਉਹਨੇ ਚਿਰ ਨੂੰ ਉਹਨੇ ਸਿਉਂ ਦੇਣੇ ਆ
ਆ ਮੰਮੀ ਦਾ ਸੂਟ,
ਨਾਈਸ।
ਇਹਦੇ ਪਰਨੇ ਵਿਆਹ।
ਇਹ ਭਾਈ ਤੁਹਾਨੂੰ ਵੀ ਦਿਖਾ ਦੇਣੇ, ਤੁਸੀਂ ਵੀ ਸਾਡੀ ਫੈਮਿਲੀ ਆ ਵਲੌਗ ਵਾਲੇ ਸਾਰੇ ਵੀਰ ਜਿੰਨੇ ਵੇਖਣ ਆ।
ਆ ਵੀ ਮੰਮੀ ਆ ਆ ਵੀ ਮੰਮੀ ਦਾ, ਆ ਮੇਰਾ, ਇਹ ਇੱਕ ਮਨ ਸੰਦੀਪ ਦਾ, ਆ ਵੀ ਮੇਰਾ।
ਤੇ ਇਹ ਤਾਂ ਦੋ ਆ। ਆ ਖੋਪਾ ਕੱਢ ਕੇ ਲਿਆਇਆ ਤੂੰ, ਆ ਖੋਪਾ ਕੱਢੋ ਵਿੱਚੋਂ।
ਸੋਹਣੇ ਆ ਸੂਟ ਆ ਵੀ ਨਾਈਸ ਸੂਟ ਆ।
ਆ ਵੀ ਮੇਰਾ ਨਾਈਸ ਸੂਟ ਆ ਫੇਰ।
ਇਹ ਨਵੀਂ ਚੀਜ਼ ਚੱਲੀ ਨਾ।
ਹਾਂ, ਆ ਫੇਰ ਮੰਮੀ ਦਾ।
ਇਹ ਵੀ ਇਹਦਾ।
ਇਹ ਹਰਮਨ ਦਾ।
ਮੰਮੀ ਵੀ ਓਨੀ ਸ਼ਾਪਿੰਗ ਕਰ ਆਈ ਕਿ ਕਿੱਡੀ ਕਾਂਚ ਖਜੂਰੀ ਜੀ।
ਰੁਕ ਜਾ, ਰੁਕ ਜਾ।
ਮੈਂ ਤਾਂ ਗਿਆ ਹੀ ਨਹੀਂ ਸੀ।
ਆ ਮੇ ਆ ਆ ਮੇਰਾ ਹਨਾ।
ਅੱਛਾ।
ਚਾਰ ਤਿੰਨ ਹੋ ਗਏ ਤੇਰੇ
ਆ ਮੰਮੀ ਦਾ।
ਅੱਛਾ ਜੀ।
ਮਾਤਾ ਦੇ ਚਾਰ ਹੋ ਗਏ।
ਆ ਮੇਰਾ
ਇਹ ਕਹਿੰਦੀਆਂ ਤੂੰ ਫੇਰ
ਅੱਛਾ ਜੀ।
ਤੇ ਆ
ਤੇਰੇ
ਬਾਹਰ ਜਾਣਾ ਵਾ ਤੇ
ਸੰਦੀਪ ਦਾ।
ਚਾਰ ਤੇ ਉਧਰ ਵੀ ਚਾਰ,
ਤੈਨੂੰ ਅਸੀਂ ਲੈ ਕੇ ਦੇਣੇ। ਮੈਂ ਕਿਹਾ ਮੈਂ ਨਹੀਂ ਲੈਣੇ ਤੇ ਮੇਰੇ ਕੋਲੇ ਹੈਗੇ ਆ।
ਆ ਦੋ ਮੇਰੇ।
ਤੇਰੇ ਸੱਤ ਹਜ਼ਾਰ ਆ।
ਰੇਟ ਵੀ ਸਸਤਾ ਹੀ, ਕੋਈ ਜ਼ਿਆਦਾ ਨਹੀਂ ਹੈਗਾ, ਮਹਿੰਗੇ ਨਹੀਂ ਹੈਗੇ।
ਨਹੀਂ, ਸਹੀ ਆ, ਸਹੀ ਸਹੀ ਬਹੁਤ।
ਆਹ ਲੱਗਦੇ ਵੀ ਸੋਹਣੇ ਆ ਸੂਟ ਏਦਾਂ ਦੇ ਆਹ ਤੇ ਨਾਲੇ ਗਰਮੀਆਂ
ਸਿੰਪਲ ਗਰਮੀਆਂ 'ਚ ਨਾਈਸ
ਹਾਂ,
ਆ ਗਈਆਂ ਹੁਣ।
ਸਸਤੇ ਆ ਰੇਟ ਵਾਲਾ ਸੂਟ ਆ।
ਨਹੀਂ ਗੱਗੂ, ਸੋਹਣੇ ਵੀ ਲੱਗਦੇ ਆ ਤਾਂ
ਮੈਂ ਤਾਂ ਭਾਈ ਉਹਨਾਂ ਨੂੰ, ਸੰਦੀਪ ਤੂੰ ਕਿਹੜਾ ਆਹ ਗ੍ਰੀਨ ਤੂੰ ਲਿਆ ਸੀ?
ਜਿਆਦੇ ਭੜਕੀ ਦੂਜਿਆਂ ਤੋਂ
ਮੈਂ
ਲੈ ਲੈ ਲੈ,
ਸੋਹਣੇ।
ਲਿਆ ਸੀ ਹਨਾ।
ਦਿਖਾਓ ਦਿਖਾਓ, ਛੇਤੀ ਕਰੋ, ਬੈਕ ਟੂ ਬੇਸਿਕ।
ਇੱਕ ਮਿੰਟ ਸੰਦੀਪ, ਆਹ ਕੀ ਨਾਂ ਲੈਂਦੇ ਦੇ, ਆ ਵੀ ਮੇਰਾ,
ਸੋਹਣਾ ਆ।
ਤੇਰੇ ਇੰਨੇ ਆ ਸਾਥ ਸਾਰੇ
ਆ ਵੀ ਮੇਰਾ।
ਸੋਹਣਾ ਇਹੋ ਤੇ ਇਹੋ ਨਵਾਂ ਨਵਾਂ ਵਿਆਹ ਨਾ, ਇਹਨੂੰ ਚਾਅ ਚੜਿਆ ਰਹਿੰਦਾ ਆ ਤੇ ਘਰ ਵਾਲੇ ਨੂੰ ਕਹਿੰਦੀ
ਹਨਾ।
ਆਹ ਵੇਖੀ, ਆ ਤਾਂ ਆਪਾਂ ਆਪਦੇ ਮਸ਼ੀਨ
ਰਹਿੰਦੀ ਆ।
ਸੂਟ ਹੁਣ ਪਤਲੇ ਹੋ ਗਏ ਸਵਾਇਓ ਬਈ।
ਐਮਬ੍ਰੋਇਡਰੀ ਕਰਨੀ ਆ। ਆ ਮਸ਼ੀਨ ਐਮਬ੍ਰੋਇਡਰੀ ਕਰਨੀ ਆ ਫੈਬਰਿਕ ਤੇ।
ਗਿਰੀ
ਅੱਛਾ, ਇੱਥੇ ਅਜੇ ਵਰਕ ਹੋਊਗਾ ਫਿਰ ਕੰਪਲੀਟ ਹੋਣਾ।
ਹਾਂ, ਫਰਕ
ਉਹ ਭਰਾਵਾ ਇਹਨੂੰ ਵੱਢ ਲਾ ਕਾਕੇ।
ਮੈਂ ਕਿਹਾ ਸੂਟ ਹੁਣ ਪਤਲੇ ਹੋ ਗਏ ਸਵਾਇਓ।
ਹਾਂ, ਦਾਤਰੀ ਲੈ।
ਆ ਵੀ ਮੇਰਾ, ਉਹ ਵੀ ਮੇਰਾ, ਟਾਈ ਐਂਡ ਡਾਈ ਆ
ਵੱਡਾ ਹੈ ਨਾ।
ਹੂੰ।
ਵੀ ਮੇਰਾ। ਆ ਮੇਰੇ ਨਾਲ ਦੇ ਜਿਹੜੇ ਆ ਸੂਟ ਐਵੇਂ ਦੇ ਕੇ ਇਹਨਾਂ ਨੂੰ ਦਵਾਤਾ ਮੈਂ ਫਿਰ ਪੰਪ ਦੇ ਕੇ।
ਅਮਨ ਦੀ ਆ।
You like it?
ਜ਼ੋਰ ਲਾ ਕੇ ਜਾਂਦੀ, ਜ਼ੋਰ ਲਾ ਕੇ ਤੇ ਮਲਾਈ ਕਰੂੰਗਾ ਮੈਂ ਜਿਮ।
You like it? ਬਾਬ ਇਹ ਕਿਹੜਾ ਵਾ?
ਗੁੱਗੂ, ਆ ਦੇਖ, ਆ ਪ੍ਰਿੰਟ ਵੇਖ।
ਤੋਬਾ ਤੋਬਾ, ਲਫਾਫਿਆਂ 'ਚ ਵਾਹਵਾ ਕੁਛ ਹੋ ਗਏ ਖਾਲੀ।
ਨਹੀਂ, ਆ ਵੀ ਮੇਰਾ।
ਨਹੀਂ ਨਹੀਂ, ਉਹ ਗੱਗੂ
ਆ
ਹੋ ਗਏ ਖਾਲੀ, ਆ ਰਹਿ ਗਿਆ।
ਗੱਗੂ
ਇਹਦੇ ਚ ਚੁੰਨੀ ਦੁਪੱਟੇ ਆ ਸਾਰੇ ਸੂਟਾਂ ਨਾਲ ਦੇ।
ਹੈ ਓਏ,
ਤੇਰੀ ਗੁੱਤਨੀ ਕਿਉਂ ਇੱਕ ਖੁੱਲੀ ਆ?
ਹੈ
ਕੱਚੀਆਂ ਜੀਆਂ ਕਰਤੀਆਂ ਪੁੱਛੀ।
ਮੈਂ ਹਫਤੇ ਚ ਇੱਕ ਨਹੀਂ ਜਾਂਦਾ ਜਿਮ।
ਗੁੱਗੂ, ਕੀ ਕੀਤਾ ਤੂੰ ਕੁੜੀਆਂ ਨਾਲ ਅੱਜ?
ਮੈਂ ਨਹੀਂ, ਮੋਟੇ ਮਾਮੇ ਨੇ ਕੀਤਾ ਇਹਨਾਂ ਨੇ।
ਕਿਉਂ ਖੱਚ ਮਰਾਈ ਵਿਚਾਰੀਆਂ ਨਾਲ?
ਛੇੜ ਤਾਂ ਤੂੰ ਪਾਈ ਆ।
ਹਾਂ।
ਵਿਚਾਰੀਆਂ ਪੈਸੇ ਇਕੱਠੇ ਕਰੀਆਂ ਫਿਰਨ।
ਨਹੀਂ ਤੇ ਤਿਆਰ ਤਾਂ ਤੂੰ ਕੀਤੀਆਂ ਵੀ ਇਹ ਲੈ ਕੇ ਜਾਣਾ, ਲੈ ਕੇ ਜਾਣਾ ਵਾ।
ਤਿਆਰ ਤੇ ਉਹ ਮਸ਼ੀਨ ਚੱਲਦੀ ਵੀ ਉਹ ਚਲਾਉਣੀ ਨਹੀਂ ਗੀ।
ਤੇ ਆਪ ਕਿਹੜਾ ਮੱਕੀ ਬੀਜਣ ਗਿਆ ਵਾ ਉਦੋਂ ਦਾ?
ਮੈਂ ਟਰੈਕਟਰ ਦਵਾਉਣ ਗਿਆ ਸੀ ਮੁੰਡੇ ਨੂੰ।
ਟਰੈਕਟਰ ਦਵਾਉਣ ਗਿਆ ਸੀ,
ਦੇ ਸਵੇਰੇ ਲੈ ਜਾਓ
ਗੁੱਗੂ,
ਗਾਂ ਟਰੈਕਟਰ ਦਵਾਉਂਦਾ ਫਿਰਦਾ ਵਾ।
ਵਿਚਾਰਿਆਂ ਨੂੰ।
ਗੁੱਗੂ, ਹੋਰ ਵੱਡੀ ਗੱਲ ਵੇਖ, ਅਸੀਂ ਇੰਨਾ ਘੁੰਮ ਫਿਰ ਕੇ ਆ ਗਈਆਂ ਪਰ ਬਾਹਰ ਦੀ ਅਸੀਂ ਕੋਈ ਚੀਜ਼ ਨਹੀਂ ਖਾਧੀ, ਨਾ ਕੋਈ ਤਲੀ, ਨਾ ਕੋਈ ਫਰਾਈਡ, ਕੋਈ ਚੀਜ਼ ਨਹੀਂ ਖਾਧੀ।
ਵਧੀਆ ਵੈਰੀ ਗੁੱਡ। ਵਾਹ, ਆਹ ਤਾਂ ਗੱਗੂ ਨਾਮ ਬਣਦਾ ਬਈ ਤੇਰੇ
ਪੁੱਛ।
ਤੇ ਤੈਨੂੰ ਵੀ ਮੈਂ ਹੀ ਖਵਾਇਆ, ਆਪਦੇ ਹਿੱਸੇ ਦਾ ਨਹੀਂ ਹੋਇਆ ਦੱਸ ਉੱਥੇ।
ਮੈਂ ਖਾ ਸਕਦੇ ਆ ਨਾ ਫਿਰ।
ਮੈਂ ਖਾਦਾ, ਮੈਂ ਤਾਂ ਖਾਦਾ।
ਤੂੰ ਕਿੱਥੋਂ ਖਾ ਗਿਆ? ਟਰੈਕਟਰ ਦਵਾਉਣ ਗਿਆ?
ਉਹ ਉੱਥੇ ਉਹਨਾਂ ਨੂੰ ਫੋਨ ਦਵਾਉਣ ਗਿਆ ਕੀਪੀ ਉਹਨਾਂ ਨੂੰ, ਤੇ ਉੱਥੇ ਉਹਨਾਂ ਨੇ ਕਰਾ ਲਿਆ ਸੀ ਤੇ ਫਿਰ ਮੈਂ ਇਹਨੂੰ ਫੋਨ ਲਾਤਾ, ਮੈਂ ਕਿਹਾ ਆ ਜਾ ਛੇਤੀ ਛੇਤੀ, ਆਪਾਂ ਇਹਨੂੰ
ਉਹਨਾਂ ਦਾ ਫੋਨ ਤੋੜ ਲੈਂਦਾ।
ਆ ਵੇਖ, ਕੱਪੜਾ ਸੋਹਣਾ ਨਾ, ਪ੍ਰਿੰਟ ਦੱਸਿਓ ਤੁਸੀਂ ਸਾਰੇ ਜਾਣੇ।
ਟਫਾਤਾ। ਆ ਰਹਿ ਗਿਆ ਜੇ ਵਿੱਚ ਕੁਛ।
ਇਹਦੇ ਵਿੱਚ ਚੁੰਨੀਆਂ ਵਾ, ਚੁੰਨੀਆਂ ਸਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਚੁੰਨੀਆਂ ਵੈਸੇ ਮਸ਼ਲੀਨ ਹੈ।
ਦਿਖਾ ਹੀ ਦੇ ਹੁਣ ਵੀ।
ਆਹ ਗੁੱਗੂ ਦੇ ਪਰਨੇ।
ਹਾਂ, ਨਿੱਕੀਆਂ ਦੇ ਸੂਟ ਵੀ ਆ ਵੇ ਹੈਗੇ ਆ ਮੈਨੂੰ ਲੱਗਦਾ।
ਉਹ ਨਾੜਾਂ ਨਾਲ ਖੂਨ ਪੰਪ ਕਿੰਨਾ ਹੁੰਦਾ ਰਹਿੰਦਾ ਨਾ, ਵੇਖੀ ਹੱਥ
ਨਿੱਕੀਆਂ ਦੇ ਸੂਟ ਵੀ ਹੈਗੇ ਆ ਜਿਹੜੀਆਂ ਤਿੰਨ ਤੁਰੀਆਂ
ਬਹੁਤ ਬਹੁਤ ਸੋਹਣਾ।
ਆ
ਜਾਂਦੀਆਂ ਵਾ।
ਮੈਂ ਵੀ ਜਾਣਾ ਡੇਲੀ, ਮੈਂ ਸ਼ਾਮ ਨੂੰ ਜਾਣਾ ਨਾ ਫਿਰ।
ਅਮਨ, ਚਿੱਟਾ ਕੱਪੜਾ ਕਿੱਥੇ ਆ?
ਨਾ
ਨਹੀਂ, ਉਹਨਾਂ ਨੇ ਪਾਇਆ ਹੀ ਨਹੀਂ ਚਿੱਟਾ ਕੱਪੜਾ।
ਇੰਨਾ ਢਿੱਡ।
ਕਿਉਂ ਚਿੱਟਾ ਕੱਪੜਾ ਪਾਇਆ ਸੀ?
ਬੋਲ
ਕੱਟਿਆ ਸੀ ਪਰ ਪਾਇਆ ਨਹੀਂ। ਨਹੀਂ, ਆਵੇ ਦੁਪੱਟੇ ਹੀ ਆ ਸਾਰੇ।
ਹਾਏ, ਆਹ ਤਾਂ ਕੰਮ ਖਰਾਬ ਹੋ ਗਿਆ।
ਇਹ ਗੁੱਗੂ ਡਾਈ ਕਰਾਉਣ ਵਾਲੇ ਦੁਪੱਟੇ ਆ ਸਾਰੇ, ਅਲੱਗ-ਅਲੱਗ ਫੈਬਰਿਕ ਆ ਦੁਪੱਟਿਆਂ ਦਾ।
ਫੜਾ ਦੋ ਇੱਧਰ ਸਾਰੇ ਦੇ ਆਉਣੇ ਇੱਥੇ।
ਓਕੇ ਓਕੇ ਓਕੇ। ਲਓ ਜੀ, ਆ ਜੋ ਵੀ ਸੀ ਤਾਮਾ ਜਮਾ ਇਹਨਾਂ ਦਾ ਇਹ
ਕਿਉਂ ਚਿੱਟਾ
ਇਹ ਕੀ ਕੋ ਲਿਆਈਆਂ?
ਸੀਗਾ।
ਕੱਪੜਾ ਪਾਇਆ ਨਹੀਂਗਾ?
ਵੇ ਇਹ ਚੁੰਨੀਆਂ ਇਹ ਡਾਈ ਕਰਾਵਾਂਗੇ ਅਲੱਗ-ਅਲੱਗ ਕਲਰ ਨਾਲ, ਅਲੱਗ-ਅਲੱਗ ਸੂਟ।
ਦੂਜਾ ਹੀ ਆ ਰੰਗ ਰੰਗ ਦੀਆਂ।
ਹਾਂ, ਦੇਖੀ ਚੱਲੀ ਜਾ, ਸੂਟ ਪਾ ਪਾ ਕੇ ਮੈਂ ਵਿਖਾਏ।
ਇਹ ਕੁੜੀਆਂ ਦਾ ਹੁਣ ਕਿੰਨਾ ਕੀ ਕੁਝ ਹੁੰਦਾ ਏ। ਆਪਣੇ ਮੁੰਡੇ ਵਧੀਆ ਨਾ ਚੁੰਨੀ ਡਾਈ ਕਰ।
ਮੁੰਡਿਆਂ ਨੂੰ ਵੇਲਾ ਕੋਈ ਟੈਨਸ਼ਨ ਨਹੀਂ ਹੁੰਦੀ ਚੁੰਨੀ ਡਾਈ ਸ਼ਾਈ ਦੀ, ਤੇ ਤੁਹਾਨੂੰ ਵੇਲੋ
ਹਾਏ, ਸਵਾਈ ਪੈਣੀ ਆ।
ਹਾਏ ਲੈ,
ਹਜੇ ਹਜੇ ਸਵਾਈ ਪੈਣੀ ਆ।
ਤੈਨੂੰ ਪਤਾ ਹੈ ਲਾਈਨਿੰਗ ਵਾਲੇ ਇੱਕ ਸੂਟ ਦੀ ਕਿੰਨੀ ਸਵਾਈ ਆ?
ਤੇ ਜੇ ਲਾਈਨਿੰਗ ਵੀ ਆਉਣੀ ਆ।
ਹਾਲੇ ਲਾਈਨਿੰਗ ਆ।
ਕਿੰਨੀ?
ਤੇਰਾਂ ਸੌ ਰੁਪਇਆ।
ਤੇਰਾਂ ਸੌ।
ਇਹ ਜਿੰਨੇ ਸੂਟ ਆ ਮੈਂ ਤਾਂ ਕਹਿੰਦਾ
ਹਾਂ, ਪੱਗ ਜਿੰਨੇ ਦਾ ਲਾਈਨਿੰਗ ਲੱਗ ਜਾਂਦੀ ਆ।
ਅੱਠ ਮੀਟਰ ਦੇ ਸੂਟ ਨੂੰ ਲਾਈਨਿੰਗ ਲੱਗਦੀ ਆ।
ਆ ਫਿਰ।
ਤੂੰ ਰੋਟੀ ਪਾਣੀ ਜੋਗਾ ਕਰ ਲੈ ਕੁਛ।
ਤੀਹ ਹਜ਼ਾਰ ਦਾ ਸਵਾਈ ਬਣ ਜਾਣੀ ਆ।
ਹਾਂ, ਤੀਹ ਹਜ਼ਾਰ ਸਵਾਈ ਬਣ ਜਾਣੀ ਆ। ਸਾਰਾ ਬੈਗਾਂ 'ਚ ਪਾ।
ਪਾਉਣ ਲੱਗੀ।
ਹੋਰ ਕੁਛ?
ਬਸ ਆਹੀ ਕੁਛ ਲਿਆਂਦਾ।
ਥੋੜਾ ਹਜੇ ਕਹਿੰਦਾ ਹੋਰ ਕੋਈ।
ਅੱਛਾ, ਅੱਜ ਤੁਹਾਡਾ ਕਿਹੜਾ ਡੇ ਸੀਗਾ?
ਅੱਜ ਸ਼ਾਪਿੰਗ ਡੇ।
ਨਹੀਂ, ਉੱਥੇ ਜਿਮ 'ਚ।
ਨਹੀਂ, ਬੈਕ ਡੇ, ਬੈਕ ਡੇ।
ਆਈ ਆ।
ਬਈ ਉਹਨੇ ਬਹੁਤ ਮੋਟੀਵੇਸ਼ਨਾਂ ਨਾਲ ਲੱਗੀਆਂ ਹੋਈਆਂ, ਹਫਤਾ ਹੋ ਗਿਆ ਤੇ ਸਾਡੇ ਧਰਮਕੋਟ ਜਿਮ ਖੁੱਲੀ ਨਵੀਂ, ਬਹੁਤ ਹੀ ਨਾਈਸ ਆ।
ਬਹੁਤ ਸੋਹਣੀ ਜਿਮ, এনवायरमेंਟ
ਉਹ ਆਪ ਕਰਾਉਂਦੀ ਇਹਨਾਂ ਨੂੰ।
ਉਹ ਮੰਮੀ ਫਾਇਦਾ, এনवायरमेਂਟ ਵਧੀਆ ਉਹਦਾ
ਵਧੀਆ ਜਿਮ ਦਾ।
ਪਤਾ এনवायरमेਂਟ
ਵਾ,
ਹਾਂ, ਉੱਥੇ ਹੀ ਲੱਗਦੀ ਜਿਮ ਵੀ ਜਿੱਥੇ।
ਜ਼ਿਆਦਾ ਵਧੀਆ।
ਹਾਂ ਹਾਂ, ਇਹ
ਜੀ ਵੀ ਕਰਦਾ ਨਾ ਜਾਣ ਨੂੰ ਫਿਰ।
ਵੇਖ ਗੁੱਗੂ, ਅਸੀਂ ਪਹਿਲਾਂ ਵੀ ਜਿਮ ਲੱਗੇ ਸੀ, ਕਿਤੇ ਜਾਂਦੀਆਂ ਸੀ ਖੁਸ਼ ਹੋ ਕੇ।
ਫੈਮਿਲੀ ਵਾਲਾ ਮਾਹੌਲ ਆ।
ਇੱਧਰ ਵੇਖ ਲਾ, ਅਸੀਂ ਸਿੱਧਾ ਫਿਰੋਜ਼ਪੁਰ ਗੱਡੀ ਜਿਮ ਲੱਗੇ।
ਜੇ ਪੱਗੀ।
ਇਹ ਫਿਰੋਜ਼ਪੁਰੋਂ ਆਏ ਆ ਤੁਸੀਂ?
ਆਮ ਅਸਲ ਚ ਅਮਨ ਨੂੰ ਜਿਹੜਾ ਥੋੜਾ ਕੁ ਟਾਈਮ ਮਿਲਿਆ ਪਤਲੀ ਹੋਣ ਨੂੰ, ਮੁੜ ਕੇ ਇਹਨੂੰ ਜਾਣਾ ਪੈਣਾ ਨਾ ਆਪਦੇ ਦੇਸ਼, ਸੋ ਉਹਦੇ ਕਰਕੇ ਇਹਨੂੰ ਟਾਈਮ।
ਤੇ ਸਰੋਵਰ ਵੀ ਫਿਰੋਜ਼ਪੁਰ, ਫਿਰ ਸੋਰੀ ਚ ਪਹੁੰਚਿਆ ਸੀ, ਉਹ ਵੀ ਫਿਰੋਜ਼ਪੁਰ ਸੀਗੇ।
ਪਤਾ ਨਹੀਂ ਕਿੱਥੇ।
ਉਹ ਵੀ ਫਿਰੋਜ਼ਪੁਰ ਹੀ ਸੀਗੇ ਆ। ਪਰਨੇ ਮੇਰੇ ਕਰਾ ਹੀ ਦੇ,
ਕਰਾ ਦਿੰਨੇ ਤੇਰੇ ਪਰਨੇ ਵੀ।
ਫਿਰੋਜ਼ਪੁਰ ਹੀ ਸੀ ਉਹ ਵੀ।
ਪਰਨੇ ਜ਼ਰੂਰੀ ਆ, ਉਹ ਜ਼ਰੂਰੀ ਕਰਾ ਦੇ।
ਤੁਸੀਂ ਮੈਨੂੰ ਇਹ ਦੱਸਿਓ ਸਾਰੇ ਜਾਣੇ, ਮੈਂ ਜਿਹੜੇ ਸੂਟ ਲੈ ਕੇ ਆਈ ਉਹਨਾਂ ਦੇ ਪ੍ਰਿੰਟ ਸੋਹਣੇ ਵੈਸੇ?
ਉਹ ਫਿਰੋਜ਼ਪੁਰ ਕੀ ਲੈਣ ਗਿਆ?
ਮੈਨੂੰ ਸੋਹਣੀ
ਮੋਟਾ ਤੇ ਉਹ ਆ ਟਰੈਕਟਰ, ਇਹਨੂੰ ਪਤਾ ਹੁਣ।
ਬਹੁਤ ਸੋਹਣੇ ਆ, ਸਾਰਿਆਂ ਦੇ ਕਮੈਂਟ ਅੱਛੇ ਅੱਛੇ ਆਉਣਗੇ ਜੀ, ਪਲੀਜ਼
ਨਹੀਂ ਤੇ ਨਿੱਕਾ ਉੱਥੇ ਮੱਕੀ
ਹਾਂ, ਆ
ਦੱਸਿਓ।
ਬਜਾਉਣ ਨੀ ਗਿਆ ਗਾ?
ਮੈਂ ਟਾਈ ਐਂਡ
ਤੇ
ਉੱਥੇ ਹੀ
ਡਾਈ ਵਾਲਾ ਫੈਬਰਿਕ
ਉਹ ਤੇ
ਆ।
ਹੈ, ਆਪਾਂ ਕਢਾ ਕੇ ਨਾ
ਤਲਵੰਡੀ ਭਾਈ ਲਾਗੇ ਗਏ,
ਨਹੀਂ ਨਹੀਂ,
ਮਸ਼ੀਨ ਤੇ ਪੂਰਾ ਫਿਰ ਪਾਵਾਂਗੇ ਵਲੌਗ, ਚੰਗਾ?
ਪਤਾ ਨਹੀਂ, ਮੈਨੂੰ ਨਹੀਂ ਪਤਾ।
ਤਲਵੰਡੀ ਭਾਈ ਲਾਗੇ ਆ ਤਾਂ
ਆ ਪੂਰਾ ਮਸ਼ੀਨ ਤੇ ਸੂਟ ਕੱਢ ਕੇ ਫਿਰ ਪਾਵਾਂਗੇ।
ਅੱਛਾ, ਵੈਸੇ ਫਿਰ ਲੋਕੇਸ਼ਨ ਆ ਜਾਂਦੀ ਹੁੰਦੀ ਆ।
ਹਾਂ, ਆ ਕਮਿੰਗ ਸੂਨ ਰਹੂਗਾ ਜੀ, ਜਲਦੀ ਅਸੀਂ ਇਹਨੂੰ
ਹਾਂ, ਇਹ ਕਮਿੰਗ ਸੂਨ ਆ।
ਫਿਰੋਜ਼ਪੁਰ ਰੋਡ ਤੇ ਆ।
ਸ਼ਾਰਟਲੀ ਲਾਂਚ ਕਰਾਂਗੇ।
ਹਾਂ, ਲੋਕੇਸ਼ਨ ਆ ਗਈ ਹੋਈ ਜਾਂ ਵੈਸੇ ਫਿਰੋਜ਼ਪੁਰ।
ਹੂੰ ਇਹਦੇ ਨਾਲ ਵੀ ਪਲੇਨ ਬਾਟਮ ਆ, ਇੱਥੇ ਵੀ ਆਪਾਂ ਵਰਕ ਕਰਾਂਗੇ।
ਸੋ ਇਸ ਦੇ ਨਾਲ ਜੀ
ਪੂਰਾ ਪਲੇਨ ਬਾਟਮ ਆ।
ਵੈਰੀ ਗੁੱਡ।
ਕੋਈ ਮਾਰਚਰ ਦਾ ਚਾਰਜਰ ਕਿੱਥੇ ਆ?
ਉਹ ਵੇ- ਉਹ ਜਿਹੜੀ ਪਲੇ ਸਟੇਸ਼ਨ ਨੂੰ ਲੱਗਾ ਹੋਇਆ ਚਾਰਜਰ ਉਹਦਾ ਹੀ ਆ।
ਸੰਦੀਪ, ਇਹਨਾਂ ਚ ਤੇਰਾ ਕਿਹੜਾ ਸੀ?
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ। ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ, ਟਾਟਾ। ਕਿਉਂਕਿ ਹੁਣ ਥੋੜੇ ਜਿਹੇ ਨਾ ਵਲੌਗ ਸਾਡੇ ਮਾੜਾ ਜਿਹਾ ਇੱਕ ਦੋ ਦਿਨ ਦਾ ਜਾਂ ਤਿੰਨ ਚਾਰ ਦਿਨ ਦਾ ਗੈਪ ਪੈ ਸਕਦਾ, ਕਿਉਂਕਿ ਵਜ੍ਹਾ ਕਿਉਂਕਿ ਹੁਣ ਸੀਜ਼ਨ ਸਟਾਰਟ ਹੋ ਗਿਆ ਮੱਕੀ ਬੀਜਣ ਦਾ ਤੇ ਹੁਣ ਗੱਗੂ ਵੀ ਅੱਜ ਫੇਰ ਸਵੇਰ ਦਾ ਮੱਕੀ ਬੀਜਣ ਹੀ ਗਿਆ ਹੋਇਆ ਮਸ਼ੀਨ ਦੇ ਮਗਰ ਹੀ ਤੇ ਅਸੀਂ ਥੋੜਾ ਜਿਹਾ ਸਮਾਨ ਲੈ ਕੇ ਆਉਣਾ, ਉਹ ਵੀ ਮੈਂ ਹੁਣ ਚੱਲਾਂ ਸਮਾਨ ਲੈਣ ਮਸ਼ੀਨ ਦਾ, ਉਹ ਚੀਜ਼ਾਂ ਨਿੱਕੀਆਂ ਨਿੱਕੀਆਂ, ਤੇ ਉਹਦੇ ਕਰਕੇ ਥੋੜੇ ਜਿਹੇ ਲੇਟ ਹੋ ਸਕਦੇ ਆ ਵਲੌਗ ਤੇ, ਪਰ don't worry, ਕੋਸ਼ਿਸ਼ ਆਪਣੀ ਪੂਰੀ ਰਿਹਾ ਕਰੀਏ ਕਿ ਵਲੌਗ ਟਾਈਮ ਦੇ ਟਾਈਮ ਆਉਂਦੇ ਰਹਿਣ ਤੇ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਬਣਾਇਆ ਕਰੀਏ ਤੇ ਅਪਲੋਡ ਕਰਿਆ ਕਰੀਏ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ।